ਦੋਸਤੋ, ਇਸ ਵੀਡੀਓ ਵਿੱਚ ਜੋ ਤੁਸੀਂ ਸਮੁੰਦਰ ਵਿੱਚ ਬਣਿਆ ਟਾਪੂ ਦੇਖ ਰਹੇ ਹੋ, ਤੁਸੀਂ ਯਕੀਨ ਨਹੀਂ ਮੰਨਣਾ, ਇਹ ਦੁਨੀਆ ਦਾ ਸਭ ਤੋਂ ਛੋਟਾ ਦੇਸ਼ ਆ, ਜਿਸ ਦਾ ਨਾਂ sealand ਆ, ਜਿੱਥੇ ਸਿਰਫ ਸਤਾਈ ਲੋਕ ਰਹਿੰਦੇ ਨੇ ਅਤੇ ਇਹ ਇੰਗਲੈਂਡ ਤੋਂ ਸਿਰਫ ਸਾਢੇ ਸੱਤ ਮੀਲ ਦੀ ਦੂਰੀ 'ਤੇ ਆ। ਤੁਸੀਂ ਦੇਖ ਹੀ ਸਕਦੇ ਹੋ ਨਕਸ਼ੇ 'ਤੇ। ਅਤੇ ਇਸ ਦੇਸ਼ ਦੀ ਮਿੱਤਰੋ ਆਪਣੀ ਹੀ ਸਰਕਾਰ ਆ ਅਤੇ ਇਸ ਦੇਸ਼ ਦਾ ਰਾਜਾ ਮਾਈਕਲ ਬੈਟਸ ਆ। ਜੋ ਤੁਸੀਂ ਇਹ ਵੀਡੀਓ ਵਿੱਚ ਦੇਖ ਰਹੇ ਹੋ, ਇਹ ਗੋਰਾ ਇਸ ਦੇਸ਼ ਦਾ ਰਾਜਾ। ਇਸ ਦੇਸ਼ ਦਾ ਮਿੱਤਰੋ ਆਪਣੀ ਕਰੰਸੀ, ਆਪਣਾ ਪਾਸਪੋਰਟ, ਆਪਣੀ ਫੌਜ ਅਤੇ ਆਪਣਾ ਝੰਡਾ, ਜੋ ਤੁਸੀਂ ਆਹ ਦੇਖੋਗੇ ਆਹ ਝੰਡਾ, ਇਹ ਇਸ ਦੇਸ਼ ਦਾ ਝੰਡਾ ਅਤੇ ਇਹ ਆਪਣੇ ਪੂਰੇ ਵਰਲਡ 'ਚੋਂ ਸਮੋਲੈਸਟ ਕੰਟਰੀ ਮੰਨੀ ਗਈ ਹੈ sealand, ਅਤੇ ਇਹ ਸਮੁੰਦਰ ਦੇ ਵਿਚਕਾਰ ਹੈ। ਅਤੇ ਮਿੱਤਰੋ, ਜੇ ਤੁਹਾਨੂੰ ਇਹ ਮੇਰੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ, ਲਾਈਕ ਅਤੇ ਕਮੈਂਟ ਜ਼ਰੂਰ ਕਰਨਾ।